ਸਤਿ ਸ੍ਰੀ ਅਕਾਲ ਸਾਥੀਓ। ਸਭ ਤੋਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਉਸ ਪ੍ਰਮਾਤਮਾ ਦੇ, ਜਿਸ ਦੇ ਆਸ਼ੀਰਵਾਦ ਸਦਕਾ ਇਹ ਸਾਰਾ ਕੁਝ ਚੱਲ ਰਿਹਾ, ਤੇ ਨਾਲ ਦੀ ਨਾਲ ਮੈਂ ਧੰਨਵਾਦੀ ਹਾਂ ਸਾਡੇ ਪਾਰਟੀ ਪ੍ਰਧਾਨ ਪੰਜਾਬ ਸ਼੍ਰੀ ਸੁਨੀਲ ਜਾਖੜ ਜੀ ਦਾ, ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਵਿਜੇ ਰੂਪਾਨੀ ਜੀ, ਜੋ ਕਿ ਸਾਬਕਾ ਮੁੱਖ ਮੰਤਰੀ ਗੁਜਰਾਤ ਨੇ, ਸਾਡੇ ਸੰਗਠਨ ਮੰਤਰੀ ਸ਼੍ਰੀ ਨਵਾਸੂ ਜੀ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਅਮਰਪਾਲ ਬੋਨੀ ਅਜਨਾਲਾ ਜੀ, ਜੋ ਕਿ ਪ੍ਰਧਾਨ ਨੇ ਓਬੀਸੀ ਮੋਰਚਾ ਪੰਜਾਬ ਦੇ, ਜਿਨ੍ਹਾਂ ਸਾਰਿਆਂ ਨੇ ਮੈਨੂੰ ਪੰਜਾਬ ਜਨਰਲ ਸੈਕਟਰੀ ਦੀ ਇੱਕ ਬਹੁਤ ਹੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕੋਸ਼ਿਸ਼ ਕਰੂੰਗਾ ਕਿ ਇਹਨਾਂ ਉਮੀਦਾਂ ਤੇ ਔਰ ਇਸ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਨਿਭਾ ਸਕਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਮਜ਼ਬੂਤ ਬਣਾ ਸਕਾਂ। ਸੋ ਨਾਲ ਦੀ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜੋ ਤੁਸੀਂ ਮੈਨੂੰ ਹੁਣ ਤੱਕ ਰਾਜਨੀਤਿਕ ਇਸ ਸਫ਼ਰ ਦੇ ਵਿੱਚ ਇੰਨਾ ਸਾਥ ਦਿੱਤਾ, ਇੰਨਾ ਸਹਿਯੋਗ ਦਿੱਤਾ। ਔਰ ਮੈਨੂੰ ਕੱਲ੍ਹ ਤੋਂ ਲੈ ਕੇ ਹੁਣ ਤੱਕ ਅਨੇਕਾਂ ਫੋਨ ਆ ਰਹੇ ਨੇ, ਵਧਾਈ ਦੇ ਰਹੇ ਨੇ, ਸਾਰੇ ਸਾਥ ਦੇਣ ਦਾ ਵਾਅਦਾ ਕਰ ਰਹੇ ਨੇ। ਔਰ ਮੈਂ ਉਹਨਾਂ ਵੀਰਾਂ ਦੇ ਕੋਲ ਵੀ ਮਾਫੀ ਮੰਗੂੰਗਾ ਜਿਨ੍ਹਾਂ ਦੇ ਮੈਂ ਫੋਨ ਨਹੀਂ ਚੱਕ ਪਾ ਰਿਹਾ, ਪਰ ਮੈਂ ਕੋਸ਼ਿਸ਼ ਕਰ ਰਿਹਾ ਕਿ ਹਰ ਇੱਕ ਤੱਕ ਮੈਂ ਵਾਪਸ ਕਾਲ ਬੈਕ ਕਰ ਸਕਾਂ। ਸੋ ਅਗਰ ਕਿਸੇ ਦੀ ਮੈਂ ਰਿਪਲਾਈ ਜਾਂ ਨਾ ਕਰ ਸਕਾਂ ਜਾਂ ਕਿਸੇ ਦੀ ਕਾਲ ਜੇ ਗਲਤੀ ਨਾਲ ਮਿਸ ਵੀ ਹੋ ਗਈ, ਅਵਲ ਤਾਂ ਨਹੀਂ ਹੋਊਗੀ, ਪਰ ਇਹ ਹੋ ਰਹੀ ਹੈ, ਤਾਂ ਬੁਰਾ ਨਾ ਮਨਾਇਓ। ਤੁਹਾਡਾ ਛੋਟਾ ਵੀਰ ਹਾਂ, ਅਜੇ ਬਹੁਤ ਮਿਹਨਤ ਕਰਨੀ ਹੈ, ਬਹੁਤ ਸੰਘਰਸ਼ ਕਰਨਾ, ਸੋ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਇੱਕ ਵਾਰ ਫਿਰ ਤੋਂ ਮੈਂ ਦਿਲੋਂ ਧੰਨਵਾਦੀ ਹਾਂ ਸਾਰੀ ਬੀਜੇਪੀ ਪਾਰਟੀ ਦੇ ਹਾਈ ਕਮਾਂਡ ਦਾ ਔਰ ਆਪ ਸਭ ਸਾਥੀਆਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਆਪਾਂ ਰਲ ਕੇ ਭਾਰ ਪੰਜਾਬ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰੀਏ। ਬਹੁਤ ਬਹੁਤ ਧੰਨਵਾਦ।